ਹਰ ਮਿਲਣਾ ਨੂੰ ਮਨ ਲੋਚਦਾ,
ਭਾਈ ਸਾਡਾ ਵੀ ਮਨ ਪਰਮੇਸ਼ਰ ਨੂੰ ਮਿਲਣ ਨੂੰ ਲੋਚਦਾ ਚਾਹੁੰਦਾ ਹੈ। ਗੁਰੂ ਕੇ ਪਿਆਰਿਓ,
ਕਰਮ ਮਿਲਾਵਣ ਹਾਰ।
ਜਿਹੜੇ ਚੰਗੇ ਕਰਮ ਨੇ ਉਹ ਹੀ ਮਿਲਾਉਣ ਵਾਲੇ ਨੇ, ਕਰਮਾਂ ਤੋਂ ਬਿਨਾਂ ਨਹੀਂ ਮਿਲਿਆ ਜਾਂਦਾ। ਇਹ ਕਰਮਾਂ ਦਾ ਮਸਲਾ ਵੀ ਇੱਕ ਬੜਾ ਭਾਰੀ ਪਕੜਾ ਹੈ। ਇਹ ਕਰਮਾਂ ਦਾ ਨਿਰਣਾ ਕਰਨ ਲੱਗਿਆ ਕਾਫੀ ਸਮੇਂ ਦੀ ਲੋੜ ਹੈ। ਪਰ ਜੇ ਹੁਣ ਕਹਿ ਦਈਏ ਜਿਹੜੇ ਨਹੀਂ ਸੰਗਤ ਵਿੱਚ ਆਉਂਦੇ ਜੀ ਸਾਡੇ ਭਾਗ ਮਾੜੇ, ਸਾਡੇ ਕਰਮ ਹੀ ਨਹੀਂ ਲਿਖੇ, ਜਦੋਂ ਕਰਮ ਹੋਣਗੇ ਤਾਂ ਜਾਵਾਂਗੇ। ਪਰ ਖਾਲਸਾ ਜੀ, ਮੱਥੇ ਦੇ ਬੁਰੇ ਲੇਖ ਗੁਰੂ ਕੀ ਸੰਗਤ ਵਿੱਚ ਆ ਕੇ ਮਿਟ ਜਾਂਦੇ। ਹੁਣੇ ਆਪਾਂ ਸਾਖੀ ਸਰਵਣ ਕੀਤੀ ਹੈ ਭਾਈ ਆਕੁਲ ਦੀ ਪੁੱਤਰੀ ਦੀ। ਮਹਾਰਾਜ ਨੇ ਕਿਹਾ, ਬੀਬੀ ਤੇਰੇ ਮੱਥੇ ਦੇ ਲੇਖ ਮਾੜੇ ਮੇਟ ਦਿੰਦੇ ਹਾਂ, ਤੇਰੇ ਭਾਗ ਚੰਗੇ ਬਣਾ ਦਿੰਦੇ ਹਾਂ। ਹੋਰ ਇੱਕ ਸਾਖੀ ਆਪਾਂ ਇੱਥੇ ਚੇਤੇ ਕਰ ਲਈਏ, ਕਿਉਂਕਿ ਕਰਮਾਂ ਦਾ ਮਸਲਾ ਆਮ ਲੋਕੀ ਮੂਹਰੇ ਰੱਖਦੇ ਨੇ। ਭਾਈ ਸ਼ਬੇਗ ਸਿੰਘ ਤੇ ਸ਼ਬਾਜ਼ ਸਿੰਘ ਪਿਓ ਤੇ ਪੁੱਤਰ ਜ਼ਕਰੀਆ ਖਾਨ ਦੇ ਪਾਸ ਇਹ ਨੌਕਰੀ ਕਰ ਰਹੇ ਨੇ, ਪਰ ਸਿੱਖੀ ਕਮਾ ਰਹੇ ਨੇ। ਜ਼ਕਰੀਆ ਖਾਨ ਉਹ ਹੈ ਜਿਹਨੇ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ, ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ, ਵੱਡਾ ਜ਼ਾਲਮ। ਉਹਦੇ ਪਾਸ ਇਹ ਨੌਕਰੀ ਕਰ ਰਹੇ ਨੇ, ਇਕੱਠੇ ਹੀ ਪੜ੍ਹਦੇ ਰਹੇ ਨੇ ਸਕੂਲ ਦੇ ਵਿੱਚ। ਮੁਲਾਣਿਆਂ ਨੇ ਨਫ਼ਰਤ ਕੀਤੀ, ਕਹਿੰਦੇ ਉਹ ਜ਼ਕਰੀਆ ਖਾਨ ਬਹਾਦਰ ਤੇਰੇ ਪਾਸ ਇਹ ਸ਼ਬਾਜ਼ ਸਿੰਘ ਤੇ ਸ਼ਬੇਗ ਸਿੰਘ ਰਹਿੰਦੇ ਨੇ ਤੇ ਸਿੱਖੀ ਇਹਨਾਂ ਨੇ ਧਾਰਨ ਕੀਤੀ, ਇਹਨਾਂ ਨੂੰ ਮੁਸਲਮਾਨ ਬਣਾ। ਦੋਵਾਂ ਨੂੰ ਕਹਿ ਦਿੱਤਾ, ਕਹਿੰਦੇ ਵੀ ਮੁਸਲਮਾਨ ਬਣੋ। ਭਾਈ ਸ਼ਬੇਗ ਸਿੰਘ ਬੜਾ ਸਿਆਣਾ ਸੀ, ਕਹਿਣ ਲੱਗਾ ਵੇਖ ਜ਼ਕਰੀਆ, ਆਪਾਂ ਇਕੱਠੇ ਪੜ੍ਹਦੇ ਰਹੇ ਹਾਂ, ਇਕੱਠੇ ਰਹੇ ਹਾਂ, ਜਿਹੜੀ ਡਿਊਟੀ ਆ ਰਾਜਨੀਤਿਕ ਤਰੀਕੇ ਤੇ ਦਫ਼ਤਰ ਦੀ, ਉਹਦੇ ਵਿੱਚ ਅਸੀਂ ਫਰਕ ਨਹੀਂ ਪਾਉਂਦੇ। ਤੇਰਾ ਧਰਮ ਭਾਈ ਤੈਨੂੰ ਪਿਆਰਾ ਤੇ ਮੇਰਾ ਧਰਮ ਮੈਨੂੰ ਪਿਆਰਾ ਹੈ, ਇਹ ਉਹ ਨਾ ਕਰ ਸਾਡੇ ਨਾਲ। ਕਹਿਣ ਲੱਗਾ ਨਹੀਂ, ਜਾਂ ਮੁਸਲਮਾਨ ਬਣੋ ਤੇ ਜਾਂ ਮਰੋ। ਕਹਿਣ ਲੱਗੇ ਫਿਰ ਕੁਰਬਾਨ ਹੋ ਜਾਵਾਂਗੇ, ਫਿਰ ਮੁਸਲਮਾਨ ਤਾਂ ਨਹੀਂ ਬਣਨਾ। ਦੋਵਾਂ ਪਿਓ ਪੁੱਤਾਂ ਨੂੰ ਕੈਦ ਕੀਤਾ ਵੱਖਰੇ ਵੱਖਰੇ ਕਮਰਿਆਂ 'ਚ, ਹੱਥਕੜੀਆਂ ਤੇ ਜੰਜੀਰਾਂ ਮਾਰ ਦਿੱਤੀਆਂ। ਛੋਟਾ ਪੁੱਤਰ ਸੀ ਸ਼ਬਾਜ਼ ਸਿੰਘ, ਉਹਦੇ ਪਾਸ ਜਾ ਕੇ ਪੁਲਿਸ ਪੁੱਛਣ ਲੱਗੇ, ਜਦੋਂ ਕਿਸੇ ਨੂੰ ਮਨਾਉਣਾ ਹੋਵੇ ਵੱਖਰਾ ਵੱਖਰਾ ਮਨਾਉਂਦੇ ਆ। ਕਹਿਣ ਲੱਗੇ ਤੂੰ ਕੀ ਲੈਣਾ, ਵੇਖ ਤੇਰੇ ਪਿਓ ਦੀ ਅਕਲ ਟਿਕਾਣੇ ਨਹੀਂ, ਉਹ ਤਾਂ 70 ਸਾਲ ਦਾ ਬੁੱਢਾ ਹੈ, ਉਹਨੇ ਦੁਨੀਆ ਦੇ ਰੰਗ ਢੰਗ ਸਾਰੇ ਵੇਖ ਲਏ, ਤੂੰ ਨਾ ਕੁਛ ਖਾਧਾ ਨਾ ਪੀਤਾ, ਨਾ ਜਵਾਨੀ ਮਾਣੀ, ਨਾ ਤੇਰੀ ਵਿਆਹ ਨਾ ਸ਼ਾਦੀ, ਤੂੰ ਦੁਨੀਆ ਦਾ ਕੀ ਵੇਖਿਆ, ਤੂੰ ਸਿੱਖੀ ਚੋਂ ਕੀ ਲੈਣਾ। ਜੇ ਅੱਜ ਕੇਸ ਮਨਾ ਲਵੇ, ਕਲਮਾ ਪੜ੍ਹ ਲਵੇ, ਤਾਂ ਜ਼ਕਰੀਆ ਕਹਿਣ ਲੱਗਾ ਮੇਰੀ ਨੌਜਵਾਨ ਧੀ ਦੇ ਨਾਲ ਨਿਕਾਹਿਆ ਜਾ ਸਕਦਾ, ਮੈਂ ਤੈਨੂੰ ਵੱਡਾ ਅਹੁਦੇਦਾਰ ਬਣਾ ਦਿਆਂਗਾ, ਸੁੱਖ ਆਰਾਮ ਲੈ, ਕੀ ਲੈਣਾ ਹੀ, ਦੂਜੇ ਪਾਸੇ ਮੌਤ ਹੈ, ਚਰਖੜੀ ਹੈ, ਬੰਦ ਬੰਦ ਕੱਟੇ ਜਾਣਗੇ, ਕੀ ਲੈਣਾ ਸਿੱਖੀ ਚੋਂ। ਲੇਖ ਮੱਥੇ ਤੇ ਸੀ, ਇੱਕ ਵਾਰੀ ਮੁਸਲਮਾਨ ਸ਼ਬਾਜ਼ ਸਿੰਘ ਬਣੇ। ਕਹਿਣ ਲੱਗਾ ਮੈਂ ਆਪਣੇ ਪਿਓ ਨਾਲ ਸਲਾਹ ਕਰ ਲਵਾਂ। ਜਰਾ ਕਿ ਢਿੱਲੀ ਰਾਇ ਕੀਤੀ, ਬੜੇ ਚਾਅ ਚੜ੍ਹੇ ਮੁਸਲਿਆਂ ਨੂੰ, ਇੱਕ ਤਾਂ ਸਿੱਖ ਨੂੰ ਮੁਸਲਮਾਨ ਬਣਾਵਾਂਗੇ ਹੀ। ਖਾਲਸਾ ਜੀ, ਤੁਹਾਡਾ ਇਤਿਹਾਸ ਐਡਾ ਚਮਕੀਲਾ ਤੇ ਸੁਨਹਿਰੀ ਹੈ, ਇੱਕ ਵੀ ਸਿੰਘ ਕਦੇ ਮੁਸਲਮਾਨ ਨਹੀਂ ਬਣਿਆ। ਮੁਸਲਮਾਨ ਜ਼ੋਰ ਲਾ ਲਾ ਕੇ ਮਰ ਗਏ, ਇੱਕ ਵੀ ਕਿਤੇ ਸਿੰਘ ਮੁਸਲਮਾਨ ਬਣ ਜਾਵੇ, ਇੱਕ ਦਾ ਵੀ ਦਾੜਾ ਤੇ ਕੇਸ ਕੱਟ ਲਈਏ ਤਾਂ ਅਸੀਂ ਕਹਿਣ ਜੋਗੇ ਬਣ ਜਾਈਏ। ਕੁਛ ਸਾਡੀ ਰਾਏ ਹੋਵੇ ਕਿ ਇੱਕ ਸਿੱਖ ਨੂੰ ਅਸੀਂ ਮੁਸਲਮਾਨ ਬਣਾਇਆ। ਉਹ ਕਿੱਡਾ ਹੀ ਅਫਸੋਸ ਹੈ, ਅੱਜ ਨਹੀਂ ਕੋਈ ਗੋਲੀ, ਨਹੀਂ ਕੋਈ ਚਰਖੜੀ, ਨਹੀਂ ਕੋਈ ਪੁੱਠੀਆਂ ਖੱਲਾਂ ਲਹਿੰਦੀਆਂ। ਸਿੱਖ ਨਾਮ ਵਾਲੇ ਸਿੰਘ ਨਾਮ ਰਖਾ ਕੇ ਮੂੰਹ ਸਿਰ ਮਨਾਈ ਫਿਰਦੇ ਨੇ। ਕਲੰਕ ਹੈ ਮੂੰਹ ਦੇ ਉੱਪਰ, ਮੁਹੰਮਦ ਦਾ ਪੌਲਾ ਮੂੰਹ ਸਿਰ ਤੇ ਫਿਰਾਇਆ ਹੈ। ਸ਼ਰਮ ਕਰਨੀ ਚਾਹੀਦੀ ਹੈ, ਕਲੰਕਿਤ ਕਰ ਦਿੱਤਾ ਗੁਰੂ ਕੇ ਸਿੱਖਾਂ ਨੇ ਇਤਿਹਾਸ ਨੂੰ, ਬੱਬਰ ਸ਼ੇਰਾਂ ਦੇ ਇਤਿਹਾਸ ਨੂੰ ਅੱਜ ਉਹਨਾਂ ਨੇ ਕਾਲੇ ਕਰ ਦਿੱਤਾ। ਸਮਝ ਕਰਨੀ ਚਾਹੀਦੀ ਹੈ। ਭਾਈ ਸ਼ਬਾਜ਼ ਸਿੰਘ ਦੇ ਪਾਸ ਇਹ ਆਏ, ਕਹਿਣ ਲੱਗੇ ਤੇਰਾ ਪੁੱਤਰ ਮੰਨ ਗਿਆ, ਤੂੰ ਵੀ ਮੰਨ ਜਾ।
ਕਹਿੰਦੇ ਸ਼ਬੇਗ ਸਿੰਘ ਦਾ ਪੁੱਤਰ ਸ਼ਬਾਜ਼ ਸਿੰਘ ਮੁਸਲਮਾਨ ਬਣੇਗਾ? ਕਹਿੰਦੇ ਹਾਂ। ਕਹਿੰਦੇ ਇਹ ਨਹੀਂ ਹੋ ਸਕਦਾ, ਜਾਂ ਤਾਂ ਸੂਰਜ ਲਹਿੰਦਿਓਂ ਚੜ੍ਹੇ, ਜਾਂ ਗੰਗਾ ਲਹਿੰਦੇ ਨੂੰ ਵਗਣ ਲੱਗ ਜਾਵੇ, ਜਾਂ ਇਹ ਸਿਆਲ ਦੇ ਦਿਨ ਤਪ ਜਾਣ, ਜਾਂ ਸੁਮੇਰ ਪਰਬਤ ਉੱਡ ਜਾਵੇ, ਜਾਂ ਆਕਾਸ਼ ਧਰਤੀ ਤੇ ਡਿੱਗ ਪਵੇ, ਫਿਰ ਤਾਂ ਹੋ ਸਕਦਾ, ਪਰ ਫਿਰ ਵੀ ਨਹੀਂ। ਤੇਰੇ ਕੋਲ ਲੈ ਆਉਂਦੇ ਆ। ਲਿਆਂਦਾ ਸ਼ਬਾਜ਼ ਸਿੰਘ ਨੂੰ, ਵੇਖਿਆ ਸ਼ਬੇਗ ਸਿੰਘ ਨੇ ਮੱਥੇ ਦਾ ਲੇਖ ਪੜ੍ਹਿਆ, ਪੁੱਠਾ ਲੇਖ ਲਿਖਿਆ ਹੋਇਆ। ਉਸ ਮੌਕੇ ਤੇ ਅਰਦਾਸ ਕੀਤੀ ਗੁਰੂ ਕੇ ਪਿਆਰੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਰੋ ਪਿਆ ਸ਼ਬੇਗ ਸਿੰਘ, ਸੱਚੇ ਪਾਤਸ਼ਾਹ ਮੇਰੇ ਘਰ ਦੇ ਵਿੱਚ ਕੋਈ ਨਾ ਹੀ ਜੰਮਦਾ, ਮੈਂ ਔਂਤਰਾ ਹੀ ਚੰਗਾ ਸੀ। ਆ ਮੇਰੇ ਘਰ ਦੇ ਵਿੱਚ ਪੈਦਾ ਕੀਤਾ ਜੀ ਜਿਹੜਾ ਸ਼ਬੇਗ ਸਿੰਘ ਦੇ ਘਰ।